ਔਰ ਬੜੀ ਇਫੈਕਟਿਵ ਸਾਡੀ ਡਿਊਟੀ ਹੈ ਇਹਦੇ ਸੰਬੰਧੀ ਲੱਗੀ ਹੈ। ਅਸੀਂ ਪਬਲਿਕ ਨੂੰ ਅਪੀਲ ਕਰਦੇ ਹਾਂ ਕਿ ਬਹੁਤ ਹੀ ਅ, ਸਧਾਰਨ ਤਰੀਕੇ ਨਾਲ ਆਪਣੇ ਇਲੈਕਸ਼ਨ ਹੋਣਗੀਆਂ, ਕਿਸੇ ਤਰ੍ਹਾਂ ਦੇ ਕਿਸੇ ਮਾੜੇ ਅਨਸਰ ਨੂੰ ਸਿਰ ਨਹੀਂ ਚੱਕਣ ਦਿੱਤਾ ਜਾਊਗਾ ਤੇ ਵੱਧ ਤੋਂ ਵੱਧ ਆਪਣੇ ਵੋਟ ਦਾ ਅਧਿਕਾਰ ਅਧਿਕਾਰ ਦੀ ਵਰਤੋਂ ਕਰਨ ਤੇ ਪਬਲਿਕ ਲਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਪੇਸ਼ ਨਹੀਂ ਆਊਗੀ। ਧੰਨਵਾਦ ਜੀ। ਕੱਲ ਨਗਰ ਪੰਚਾਇਤ ਮਹਿਤਪੁਰ ਦੇ ਵਾਰਡ ਨੰਬਰ ਪੰਜ ਵਿੱਚ ਇੱਕ ਸੀਟ ਤੇ ਚੋਣਾਂ ਹੋਣ ਜਾ ਰਹੀਆਂ। ਇਸ ਚੋਣਾਂ ਨੂੰ ਅਮ, ਵਧੀਆ ਢੰਗ ਤਰੀਕੇ ਨਾਲ ਕਰਾਉਣ ਲਈ ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਟ ਜੀ ਵੱਲੋਂ ਅ, ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ, ਜਿਨ੍ਹਾਂ ਦੇ ਤਹਿਤ ਅੱਜ ਪੂਰੇ ਮਹਿਤਪੁਰ ਕਸਬੇ 'ਚ ਫਲੈਗ ਮਾਰਚ ਕੀਤਾ ਗਿਆ। ਵੱਖ-ਵੱਖ ਜਗ੍ਹਾ ਨਾਕੇਬੰਦੀ ਕੀਤੀ ਗਈ ਹੈ ਔਰ ਬੜੀ ਇਫੈਕਟਿਵ ਸਾਡੀ ਡਿਊਟੀ ਹੈ ਇਹਦੇ ਸੰਬੰਧੀ ਲੱਗੀ ਹੈ। ਅਸੀਂ ਪਬਲਿਕ ਨੂੰ ਅਪੀਲ ਕਰਦੇ ਹਾਂ ਕਿ ਬਹੁਤ ਹੀ ਅ, ਸਧਾਰਨ ਤਰੀਕੇ ਨਾਲ ਆਪਣੇ ਇਲੈਕਸ਼ਨ ਹੋਣਗੀਆਂ, ਕਿਸੇ ਤਰ੍ਹਾਂ ਦੇ ਕਿਸੇ ਮਾੜੇ ਅਨਸਰ ਨੂੰ ਸਿਰ ਨਹੀਂ ਚੱਕਣ ਦਿੱਤਾ ਜਾਊਗਾ ਤੇ ਵੱਧ ਤੋਂ ਵੱਧ ਆਪਣੇ ਵੋਟ ਦਾ ਅਧਿਕਾਰ ਅਧਿਕਾਰ ਦੀ ਵਰਤੋਂ ਕਰਨ ਤੇ ਪਬਲਿਕ ਲਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਪੇਸ਼ ਨਹੀਂ ਆਊਗੀ। ਧੰਨਵਾਦ।